ਬੀਤੇ ਦਿਨੀਂ ਭਾਰੀ ਬਾਰਿਸ਼ ਹੋਣ ਦੇ ਨਾਲ ਜ਼ਿਲ੍ਹਾ ਫਾਜ਼ਿਲਕਾ ਦੇ ਕਈ ਪਿੰਡ ਬਰਸਾਤ ਨਾਲ ਹੋਏ ਪ੍ਰਭਾਵਿਤ। ਖੇਤਾਂ ਦੇ ਵਿੱਚ ਪਾਣੀ ਰੁਕਣ ਦੇ ਨਾਲ ਹਜ਼ਾਰਾਂ ਏਕੜ ਝੋਨੇ ਦੀ ਫਸਲ ਹੋਈ ਖਰਾਬ, ਜਿਸ ਦੇ ਚੱਲਦਿਆਂ ਅੱਜ ਸਾਬਕਾ ਜੰਗਲਾਤ ਮੰਤਰੀ ਤੇ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਸ਼੍ਰੀ ਹੰਸਰਾਜ ਜੀ ਜੋਸਨ ਬਰਸਾਤ ਨਾਲ ਪ੍ਰਭਾਵਿਤ ਹੋਏ ਪਿੰਡ ਅਲਿਆਣਾ, ਘੱਟਿਆਂਵਾਲੀ ਜੱਟਾਂ, ਘੱਟਿਆਂਵਾਲੀ ਬੋਦਲਾ, ਚੱਕ ਖਿਓਵਾਲੀ, ਚਾਹਲਾਂ, ਟਾਹਲੀਵਾਲਾ ਬੋਦਲਾ, ਚੱਕ ਬੰਨ੍ਹਵਾਲਾ, ਸਿੰਘਪੁਰਾ ਅਤੇ ਸਜਰਾਣਾ ਵਰਗੇ ਪਿੰਡਾਂ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ। ਦਰਅਸਲ ਇਹਨਾਂ ਪਿੰਡਾਂ ਦੇ ਵਿੱਚ ਤਕਰੀਬਨ 8000 ਏਕੜ ਝੋਨੇ ਦੀ ਫਸਲ ਹੁਣ ਤੱਕ ਤਬਾਹ ਹੋ ਚੁੱਕੀ ਹੈ। ਇਸ ਮੌਕੇ ਸਾਬਕਾ ਮੰਤਰੀ ਜੋਸਨ ਦੇ ਨਾਲ ਮਹਿੰਦਰ ਸਿੰਘ, ਹਰੀਸ਼ ਕੁਮਾਰ, ਪ੍ਰੇਮ ਕੁਮਾਰ ਨਾਗਪਾਲ, ਰਕੇਸ਼ ਕੁਮਾਰ, ਗੁਰਵਿੰਦਰ ਸਿੰਘ, ਸਰੈਣ ਸਿੰਘ ਅਤੇ ਇਕਬਾਲ ਸਿੰਘ ਆਦਿ ਹਾਜ਼ਰ ਸਨ। ਤੇ ਇਸ ਮੌਕੇ ਜਾਇਜ਼ਾ ਲੈਣ ਪਹੁੰਚੇ ਸਾਬਕਾ ਮੰਤਰੀ ਹੰਸਰਾਜ ਜੋਸਨ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਤੁਸੀਂ ਵੀ ਸੁਣੋ।
ਔਰ ਇਹਦੇ ਨਾਲ ਜਿਹੜੇ ਆਉਣ ਵਾਲੇ ਪਿੰਡ ਨੇ, ਸਿੰਘਪੁਰਾ, ਟਾਹਲੀਵਾਲਾ ਔਰ ਉਸ ਤੋਂ ਬਾਅਦ ਚਾਹਲਾਂ, ਬੰਨਵਾਲਾ, ਡੱਬਵਾਲਾ ਔਰ ਘੱਟਿਆਂ ਵਾਲੀ ਬੋਦਲਾ, ਘੱਟਿਆਂ ਵਾਲੀ ਜੱਟਾਂ ਔਰ ਅਲਿਆਣਾ, ਕਿਉਂਕਿ ਜੋ ਡਰੇਨ ਦੇ ਉੱਤੇ ਆਪਾਂ ਖੜੇ ਹਾਂ, ਇਹ ਡਰੇਨ ਜਿਹੜੀ ਆਰੰਭ ਹੁੰਦੀ ਖੁੰਝਾਂ ਦੇ ਪਰਲੇ ਪਾਸੇ, ਜਿਹੜੀ ਨਹਿਰ ਹੈ ਸਾਡੀ ਵੱਡੀ ਗੈਂਗ ਕਨਾਲ, ਉਹਦੇ ਵਿੱਚੋਂ ਖੁੰਝਾਂ ਦੇ ਸਾਰੇ ਪਾਣੀ ਨਿਕਲ ਕੇ ਤੇ ਜਿੰਨੇ ਸੜੀਆਂ, ਚੱਕ ਸੜੀਆਂ ਤੇ ਉਸ ਇਲਾਕੇ ਵਿੱਚੋਂ ਹੁੰਦੀ ਹੋਈ ਅਗਾਂਹ ਹਲੀਮ ਵਾਲਾ ਵਗੈਰਾ ਪਿੰਡਾਂ ਦੇ ਵਿੱਚੋਂ ਆ ਕੇ ਪਾਣੀ ਲੈ ਕੇ ਆਂਦੀ। ਇਹ ਜਿਸ ਵੇਲੇ ਡਰੇਨ ਬਣੀ ਸੀ, ਉਸ ਵੇਲੇ ਸਿਰਫ ਇਹ ਡਰੇਨ ਇਹਨਾਂ ਜਿਨ੍ਹਾਂ ਪਿੰਡਾਂ ਦੀ ਮੈਂ ਗੱਲ ਕਰ ਰਿਹਾ, ਇਹਨਾਂ ਪਿੰਡਾਂ ਦਾ ਪਾਣੀ ਲੈ ਕੇ ਆਂਦੀ ਰਹੀ ਸੀ। ਪਰ ਪੁਰਾਣੇ ਜਿਹੜੇ 10 ਸਾਲ ਲੰਘੇ ਨੇ, ਇਹ ਡਰੇਨ ਦਾ ਸਾਈਜ਼ ਤਾਂ ਓਨਾ ਹੀ ਰੱਖਿਆ ਗਿਆ, ਇਹਦੇ ਚ ਦੋ ਡਰੇਨਾਂ ਹੋਰ ਪਾ ਦਿੱਤੀਆਂ ਗਈਆਂ। ਇੱਕ ਸਾਡੇ ਇਹ ਚਾਹਲਾਂ ਦੇ ਕੋਲ ਆ ਕੇ ਡਰੇਨ ਪੈ ਗਈ ਤੇ ਇੱਕ ਇੱਧਰ ਆ ਕੇ ਗੱਲ ਕਰ ਰਹੇ ਨੇ ਕਿ ਜਿਹੜੀ ਆ ਕਮਾਲ ਵਾਲਾ, ਟਾਹਲੀ ਵਾਲਾ, ਇਹਨਾਂ ਪਿੰਡਾਂ ਦੇ ਵਿੱਚ ਇੱਕ ਨਵੀਂ ਡਰੇਨ ਆ ਕੇ ਪੈ ਗਈ। ਹੁਣ ਜਿਹੜੀ ਇਹ ਭਾਂਡਾ ਛੋਟਾ ਹੋ ਗਿਆ ਤੇ ਪਾਣੀ ਪਿੱਛੋਂ ਪ੍ਰੈਸ਼ਰ ਇੰਨਾ ਕੁ ਆ ਜਾਂਦਾ ਹੈ ਕਿ ਇਹ ਡਰੇਨ ਉਹ ਚੱਲਣ ਦੇ ਯੋਗ ਨਹੀਂ ਰਹਿੰਦੀ। ਔਰ ਮੈਂ ਸਭ ਤੋਂ ਵੱਡੀ ਨਲਾਇਕੀ ਗਿਣਨਾ ਜਿਹੜੀ ਇਹ ਡਰੇਨੇਜ ਡਿਪਾਰਟਮੈਂਟ ਵਾਲਿਆਂ ਦੀ, ਕਿਉਂਕਿ ਉਹਨਾਂ ਦਾ ਫਰਜ਼ ਬਣਦਾ ਸੀ, ਕਿਉਂਕਿ ਜਦੋਂ ਦੋ ਡਰੇਨਾਂ ਜਿਹੜੀਆਂ ਸ਼ਾਮਲ ਹੋ ਗਈਆਂ ਨੇ ਤੇ ਘੱਟੋ ਘੱਟ ਇਹ ਡਰੇਨ ਨੂੰ ਦੁੱਗਣਾ ਵੀ ਕਰ ਦੇਣਾ ਚਾਹੀਦਾ ਸੀ, ਡੂੰਘਾ ਵੀ ਕਰ ਦੇਣਾ ਚਾਹੀਦਾ ਸੀ। ਔਰ ਇਹਦੇ ਜੋ ਇਹਦੇ ਬੰਨ੍ਹ ਬੰਨ੍ਹੇ ਹੋਏ ਨੇ, ਇਹ ਵੀ ਬੜੇ ਤਗੜੇ ਹੋਣੇ ਚਾਹੀਦੇ ਸੀ। ਜਿਸ ਤਰੀਕੇ ਦੇ ਨਾਲ ਅਸੀਂ ਚਾਂਦ ਬੰਨ੍ਹ ਡਰੇਨ ਤੇ ਜਾਂਦੇ ਹਾਂ, ਬਰਕਤਵਾੜ ਡਰੇਨ ਤੇ ਜਾਂਦੇ ਹਾਂ, ਤੇ ਜਿੰਨਾ ਮਰਜ਼ੀ ਪਾਣੀ ਪਿੱਛੋਂ ਆ ਜਾਂਦਾ ਹੈ, ਚਾਹੇ ਉਹ ਮੁਕਤਸਰ ਜ਼ਿਲ੍ਹੇ ਦਾ ਆਂਦਾ, ਚਾਹੇ ਬਠਿੰਡੇ ਤੋਂ ਆ ਜਾਂਦਾ, ਮਾਨਸੇ ਤੱਕ ਪਾਣੀ ਆਂਦਾ ਹੈ, ਪਰ ਉਹ ਘੱਟੋ ਘੱਟ ਆ ਕੇ ਉਹਨਾਂ ਪਿੰਡਾਂ ਦਾ, ਜਿਹੜੇ ਸਾਡੇ ਪਿੰਡ ਨੇ ਮੁਕਤਸਰ ਤੋਂ ਅੱਗੇ ਆ ਜਾਂਦੇ ਨੇ, ਚਾਹੇ ਜਲਾਲਾਬਾਦ ਦੇ ਪਿੰਡ ਨੇ, ਚਾਹੇ ਮੁਕਤਸਰ ਦੇ, ਉਹਨਾਂ ਲੋਕਾਂ ਦਾ ਬੁਰਾ ਨਹੀਂ ਕਰਦਾ, ਉਹਨਾਂ ਦਾ ਨੁਕਸਾਨ ਨਹੀਂ ਕਰਦਾ। ਔਰ ਜਦੋਂ ਕੋਈ ਪਾਣੀ ਸਾਡੇ ਕੋਲ ਵੀ ਇਸ ਇਲਾਕੇ ਦੇ ਵਿੱਚ ਵਾਫਰ ਹੋ ਜਾਂਦਾ ਹੈ, ਉਹ ਵੀ ਅਸੀਂ ਸਤਲੁਜ ਦੇ ਵਿੱਚ ਪਾ ਕੇ ਉਹਨਾਂ ਡਰੇਨ ਦੇ ਵਿੱਚ ਫਾਇਦਾ ਲੈ ਲੈਂਦੇ ਹਾਂ। ਪਰ ਅਫਸੋਸ ਦੇ ਨਾਲ ਕਹਿਣਾ ਪੈਂਦਾ ਹੈ ਕਿ ਫਾਜ਼ਿਲਕਾ ਦਾ ਜਿਹੜਾ ਪ੍ਰਸ਼ਾਸਨ ਹੈ ਔਰ ਫਾਜ਼ਿਲਕਾ ਦਾ ਜਿੰਨਾ ਡਰੇਨੇਜ ਡਿਪਾਰਟਮੈਂਟ ਔਰ ਪੰਜਾਬ ਦਾ ਡਰੇਨੇਜ ਡਿਪਾਰਟਮੈਂਟ ਹੈ, ਆ ਪਿਛਲੇ 3 ਸਾਲਾਂ ਦੇ ਵਿੱਚ ਕਿਤੇ ਕੋਈ ਮੈਂ ਤੇ ਇਹਨਾਂ ਦੀ ਕ੍ਰੇਨ ਚੱਲਦੀ ਦੇਖੀ ਨਹੀਂ। ਪਰ ਅੱਜ ਸਜਰਾਣੇ ਵਾਲੇ ਕਹਿ ਰਹੇ ਨੇ ਕਿ ਸਾਡੀ ਡਰੇਨ ਇਹ ਸਾਫ਼ ਕੀਤੀ, ਪਰ ਇਹ ਵੀ ਠੀਕ ਤਰੀਕੇ ਦੇ ਨਾਲ ਸਾਫ਼ ਕੀਤੀ ਹੁੰਦੀ ਤਾਂ ਮੈਂ ਸਮਝਣਾ ਕਿ ਖਰਾਬਾ ਤਾਂ ਨਹੀਂ ਰੁਕ ਸਕਦਾ ਸੀ, ਪਰ ਇਹ ਘੱਟੋ ਘੱਟ ਇਹਨੂੰ ਮਿਨੀਮਾਈਜ਼ ਜਿਹੜਾ ਕੀਤਾ ਜਾ ਸਕਦਾ ਸੀ, ਘਟਾਇਆ ਜਾ ਸਕਦਾ ਸੀ। ਔਰ ਮੈਂ ਖਾਸ ਤੌਰ ਤੇ ਪੰਜਾਬ ਸਰਕਾਰ ਦੇ ਕੋਲ ਇਹ ਗੱਲ ਕਹਿਣੀ ਚਾਹਨਾ, ਕਿਉਂਕਿ ਡਿਪਟੀ ਕਮਿਸ਼ਨਰ ਸਾਡੇ ਫਾਜ਼ਿਲਕਾ ਦੇ, ਉਹਨਾਂ ਦੀ ਡਿਊਟੀ ਬਣਦੀ ਸੀ। ਕਦੇ ਵੇਲਾ ਹੁੰਦਾ ਸੀ ਕਿ ਅੱਜ ਜਿੱਥੇ ਡਿਪਟੀ ਕਮਿਸ਼ਨਰ ਫਾਜ਼ਿਲਕਾ ਬੈਠਦਾ ਹੈ, ਇੱਥੇ ਸਾਡਾ ਇੱਕ ਐਸਡੀਐਮ ਬੈਠਦਾ ਸੀ ਔਰ ਉਸ ਵੇਲੇ ਸਾਰੀ ਸਬ ਡਿਵੀਜ਼ਨ ਜਿਹੜੀ ਜਲਾਲਾਬਾਦ ਇਲਾਕਾ ਤੇ ਅਬੋਹਰ ਨੂੰ ਸਾਰੇ ਨੂੰ ਚਲਾਉਂਦਾ ਸੀ। ਅੱਜ ਡਿਪਟੀ ਕਮਿਸ਼ਨਰ ਦੇ ਕੋਲ ਏਰੀਆ ਬੜਾ ਘੱਟ ਹੈ। ਉਹਨਾਂ ਦਾ ਫਰਜ਼ ਬਣਦਾ ਸੀ ਕਿ ਇਹਨਾਂ ਪਿੰਡਾਂ ਦੇ ਵਿੱਚ ਆਪ ਆ ਕੇ ਲੋਕਾਂ ਨੂੰ ਮਿਲਦੇ ਵੀ, ਲੋਕਾਂ ਦੇ ਵਾਸਤੇ ਜਿਹੜੇ ਪਾਣੀ ਇਹ ਕੱਢਣ ਦਾ ਪ੍ਰਬੰਧ ਵੀ ਕਰਦੇ, ਜਿਹੜੀਆਂ ਆਬਾਦੀਆਂ ਬਾਹਰ ਜਿਹੜੀ ਪਾਣੀ ਦੇ ਵਿੱਚ ਫਸ ਗਈਆਂ ਨੇ, ਉਹਨਾਂ ਦੀ ਆ ਕੇ ਵੀ ਮਦਦ ਕਰਦੇ ਔਰ ਉਹਦੇ ਨਾਲ ਫੌਰੀ ਤੌਰ ਤੇ ਜਿਹੜਾ ਐਲਾਨ ਕਰਦੇ ਚੀਫ ਮਿਨਿਸਟਰ ਦੇ ਨਾਲ। ਮੈਂ ਚੀਫ ਮਿਨਿਸਟਰ ਸਾਹਿਬ ਨੂੰ ਕਹਿਣਾ ਚਾਹਨਾ, ਕਿਉਂਕਿ 1 ਤਰੀਕ ਨੂੰ ਉਹ ਵੀ ਇੱਥੇ ਸਨ ਜਦੋਂ ਮੀਂਹ ਪਿਆ ਔਰ ਉਹ ਆ ਕੇ ਗਏ ਨੇ ਔਰ ਜਦੋਂ ਗਏ ਨੇ, ਪਤਾ ਨਹੀਂ ਚੀਫ ਮਿਨਿਸਟਰ ਸਾਹਿਬ ਆਏ ਨੇ, ਭੁਚਾਲ ਲੈ ਕੇ ਆ ਗਏ ਨੇ ਇਸ ਇਲਾਕੇ ਦੇ ਵਿੱਚ। ਉਹਨਾਂ ਨੂੰ ਫੌਰੀ ਤੌਰ ਤੇ ਜਿਹੜੀ ਗਿਰਦੌਰੀ ਦੇ ਹੁਕਮ ਕਰਨੇ ਚਾਹੀਦੇ ਨੇ ਇਹਨਾਂ 10-11 ਪਿੰਡਾਂ ਦੇ ਔਰ ਘੱਟੋ ਘੱਟ 1 ਲੱਖ ਰੁਪਈਆ ਪਰ ਏਕੜ ਦੇ ਮਗਰ ਇਹਨਾਂ ਲੋਕਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ, ਕਿਉਂਕਿ 40, 50-50 ਹਜ਼ਾਰ ਰੁਪਈਆ ਤਾਂ ਇਹ ਲੋਕ ਜਿਹੜੇ ਆਪਣੇ ਝੋਨੇ ਨੂੰ ਇਸ ਵੇਲੇ ਜਿੰਨਾ ਜਿਸ ਸਟੇਜ ਤੇ ਲਿਆਂਦਾ ਹੈ, ਉਸ ਸਟੇਜ ਤੇ ਲਿਆਉਣ ਤੱਕ ਇਹ ਖਰਚ ਕਰ ਚੁੱਕੇ ਨੇ ਔਰ 40-50 ਹਜ਼ਾਰ ਰੁਪਈਆ ਇਹਨਾਂ ਨੂੰ ਬਚਣਾ ਸੀ ਆਉਣ ਵਾਲੇ ਸਮੇਂ 'ਚ ਆਪਣੇ ਪਰਿਵਾਰਾਂ ਨੂੰ ਚਲਾਉਣ ਦੇ ਵਾਸਤੇ। ਔਰ ਗਵਰਨਮੈਂਟ ਇਹਦੇ ਵਾਸਤੇ ਵਿਸ਼ੇਸ਼ ਧਿਆਨ ਦੇ, ਫੌਰੀ ਤੌਰ ਤੇ ਗਿਰਦੌਰੀ ਦੇ ਹੁਕਮ ਕਰਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਔਰ ਸਾਡੇ ਫਾਜ਼ਿਲਕਾ ਦੀ ਡਿਪਟੀ ਕਮਿਸ਼ਨਰ ਆਪ ਆ ਕੇ ਇਹਨਾਂ ਪਿੰਡਾਂ ਦਾ ਜਾਇਜ਼ਾ ਲਵੇ, ਆਪ ਆ ਕੇ ਜਿਹੜੇ ਸਾਰੇ ਅਧਿਕਾਰੀਆਂ ਨੂੰ ਨਾਲ ਲੈ ਕੇ ਫੌਰੀ ਤੌਰ ਗਿਰਦਾਵਰੀ ਵੀ ਕਰਾ ਲੇ। ਔਰ ਇਹਦੇ ਨਾਲ ਜਿੰਨਾ ਲੋਕਾਂ ਨੂੰ, ਕਿਉਂਕਿ ਗਵਰਨਮੈਂਟ ਦੇ ਕੋਲ ਫੰਡ ਹੁੰਦੇ ਨੇ, ਜਦੋਂ ਇਹ ਫਲੱਡ ਦੇ ਵਾਸਤੇ ਫੰਡਾਂ ਦੇ ਵਾਸਤੇ ਵਿਸ਼ੇਸ਼ ਇੱਕ ਜਿਹੜਾ ਹੈੱਡ ਰੱਖਿਆ ਹੁੰਦਾ ਹੈ, ਹਰੀਸ਼ ਜੀ ਪ੍ਰਿੰਸੀਪਲ ਰਹੇ ਨੇ, ਇਹਨਾਂ ਨੇ ਜੌਬ ਕੀਤੀ, ਕਈ ਜਗ੍ਹਾ ਤੇ ਖਰਾਬੇ ਵੀ ਵੰਡੇ ਹੋਣਗੇ। ਔਰ ਗਵਰਨਮੈਂਟ ਦੇ ਕੋਲ ਹਮੇਸ਼ਾ ਫਲੱਡ ਦੇ ਵਾਸਤੇ ਜਿਹੜਾ ਪੈਸਾ ਹੁੰਦਾ ਹੈ, ਉਹ ਫਲੱਡ ਦਾ ਪੈਸਾ ਲੋਕਾਂ ਦੀ ਮਦਦ ਕਰਕੇ ਇਸ ਪਾਣੀ ਕੱਢਣ ਨੂੰ ਵਾਸਤੇ, ਇਹਨਾਂ ਦੇ ਵਾਸਤੇ ਮੋਟਰਾਂ ਦੇਣ, ਇਹਨਾਂ ਦੇ ਵਾਸਤੇ ਟਰੈਕਟਰ ਮੁਹੱਈਆ ਕਰਾਉਣ, ਇੰਜਨ ਮੁਹੱਈਆ ਕਰਾਉਣ, ਤਾਂ ਜੋ ਕਿ ਇਹਨਾਂ ਦੀ ਲੋਕਾਂ ਦੀ ਕੁਛ ਨਾ ਕੁਛ ਜਿਹੜੀ ਮਦਦ ਕੀਤੀ ਜਾ ਸਕੇ।